ਪਿਆਰ ਨਾਲ।
ਸੌ ਡਾਲਰ, ਸੌ ਡਾਲਰ ਜੋਤੀ ਸਮਰਾ ਜੰਗ ਕਬੱਡੀ ਕਲੱਬ ਟੋਰਾਂਟੋ ਸ਼ਨੀ ਗਰੇਵਾਲ ਸੌ ਡਾਲਰ ਫਰਿਆਦ ਦੇ ਲਈ ਫਿਰ ਪੁੱਜਿਆ। ਲਓ ਦੁੱਲਾ ਆ ਗਿਆ। ਦੁੱਲਾ।
Dream of Kabaddi, D R E A M of Kabaddi, dream of Kabaddi. Surjit, ਕੌਣ ਹੈ ਮੁੰਡਾ ਮੋਰੇ?
ਏ ਖੁਸ਼ੀ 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 ਏ ਆਓ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ,
ਇਹ ਹਾਂ, ਖੁਸ਼ੀ ਸ਼ੰਭੂਆ, ਖੁਸ਼ੀ ਖੁਸ਼ੀ। Well done. The boys exclaimed with joy that he performed well.
ਪਿਆਰ ਦੇ ਨਾਲ। secretary Sahib ਨੇੜੇ ਆ ਜਾਓ, ਪਿਆਰ ਦੇ ਨਾਲ।
ਸ਼ੰਭੂ ਭਰੋਲੀ ਫਰਿਆਦ ਵਾਸਤੇ ਮਾਇਆ ਦੇ ਗੱਫੇ ਭੇਜਦੇ ਐ।
ਸ਼ੰਭੂ ਭਰੋਲੀ ਫਰਿਆਦ ਦੇ ਲਈ ਵੀਹ ਡਾਲਰ ਪੁੱਜਦੇ ਕਰ ਰਹੇ ਹੈ। ਏ ਪਿਆਰ ਦੇ ਨਾਲ please।
Please, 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 P L E A S E, please clear the ground. ਇੱਕ ਪਾਸੇ ਆਜ਼ਾਦ ਐਬਟਸਫੋਰਡ ਹੈ, ਦੂਸਰੇ ਪਾਸੇ ਰਿਚਮੰਡ ਯੂਨਾਈਟਿਡ ਟਾਈਗਰਸ, ਸੁਖ ਪੰਧੇਰ ਉਹਨਾਂ ਦੀ, ਜਸਵੰਤ ਵਾਸੀ ਜੀ ਉਹਨਾਂ ਦੀ ਔਰ ਅਵਤਾਰ ਸਿੰਘ ਜੀ ਢੇਸੀ, ਸਟੀਵ ਦੁਲਾਏ ਜੀ, ਹਰਪ੍ਰੀਤ ਸਿਵਿਆ ਜੀ ਔਰ ਢੀਂਡਸਾ ਸਾਹਿਬ ਮਨਜੀਤ ਸਿੰਘ, ਬਲਵਿੰਦਰ ਸਿੰਘ ਜੀ ਗਿੱਲ ਸਾਹਿਬ, ਟੋਨੀ ਗਿੱਲ ਜੀ, ਪੌਲ ਗਿੱਲ ਜੀ, ਜਸਪਾਲ ਦਿਓ ਜੀ ਹੁਣਾਂ ਦੀ ਟੀਮ ਹੈ। ਹੀਰਾ ਮੱਲਾ, ਨਿਰਮਲ ਗਿੱਲ। ਲਓ ਵੇਖਦੇ ਹਾਂ ਸਾਹਮਣੇ। ਦਰਸ਼ਕਾਂ, ਇਸ ਮੈਚ ਨੂੰ ਦਰਸ਼ਕ ਕਦੀ ਵੀ ਨਹੀਂ ਭੁੱਲਣਗੇ। ਛੇ ਜੂਨ ਉੱਨੀ ਸੌ ਨੜਿੰਨਵੇਂ ਨੂੰ ਇੰਗਲੈਂਡ ਦੇ ਵੁਲਵਰਹੈਂਪਟਨ ਸ਼ਹਿਰ ਦੇ ਵਿੱਚ ਹੋਏ ਸਾਊਥ ਹਾਲ ਦੀਆਂ ਦੋਨਾਂ ਕਲੱਬਾਂ ਦੇ ਮੈਚ ਨੂੰ ਵੀ ਨਹੀਂ ਭੁਲਾਇਆ ਜਾ ਸਕਦਾ ਹੈ। ਇਧਰ ਆਓ। ਲਓ, ਖੁਸ਼ੀ ਨੇ ਰਿਕੁਐਸਟ ਕੀਤੀ ਹੈ, ਪਲੀਜ਼ ਕਲੱਬਸ ਵਾਲੇ ਜਿਹੜੇ ਹੈ ਉਹ ਸਹੀ ਸਥਾਨ ਤੇ ਸਾਡੀ ਬੇਨਤੀ ਨੂੰ ਮੰਨ ਕੇ ਬੈਠ ਜਾਓ। ਅਸੀਂ ਤੁਹਾਨੂੰ ਮੈਚ ਵਿਖਾਈਏ, ਅਸੀਂ ਦਿਖਾਈਏ ਕਿ ਬੱਬਰ ਸ਼ੇਰ ਬੱਬਰ ਸ਼ੇਰ ਨਾਲ ਪੰਜਾ ਦਸਤ ਪੰਜਾ ਕਿਵੇਂ ਲੜਾਉਂਦਾ ਹੈ। ਸੁਰਜੀਤ ਸਿੰਘ, ਦੱਸੀ ਵੀ ਨਹਿਰ ਕੋਟੀਆ ਘੁਮਿਆਰਾ ਸੋਹਣੀ ਦਰਿਆ ਕਿਵੇਂ ਪਾਰ ਕਰਦੀ ਹੈ।
ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਫਿਰ ਬੇਨਤੀ ਕਰਦੇ ਆ ਵੀ ਦੋਨੋਂ ਟੀਮਾਂ ਦੇ ਸਪੋਰਟਰ ਗਰਾਊਂਡ ਦੇ ਪਲੀਜ਼ ਬਾਹਰਲੇ ਪਾਸੇ ਜਿਹੜਾ ਅਸੀਂ ਮੈਚ ਵਧੀਆ ਦਿਖਾਵਾਂਗੇ। ਸੋ ਵਧੀਆ ਮੈਚ ਹੈ, ਦੁਨੀਆ ਦਾ ਵੱਡਾ ਮੈਚ ਹੈ, ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹੋਈਆਂ। ਉਧਰ ਸਾਡੇ ਵੀਰ ਜਿੱਥੇ ਇੱਕ ਵਾਰ ਫੇਰ ਫਿਰ ਤੇ ਚੀਮੇ ਦਾ ਜਿਹੜਾ ਬੁਲਟ ਮੋਟਰਸਾਈਕਲ ਦੇ ਨਾਲ ਹੈਪੀ ਆਦਮਵਾਲ ਉਹਨਾਂ ਦੇ ਸਾਥੀਆਂ ਵੱਲੋਂ ਮਾਨ ਸਨਮਾਨ ਕੀਤਾ ਜਾਵੇਗਾ। ਵੱਡਾ ਧੰਨਵਾਦ ਹੈਪੀ ਗਰਗ, ਰਾਜਾ ਸੰਘਾ, ਭੋਲਾ ਆਗਰਾ ਤੰਦੂਰੀ, ਭਿੰਦਾ ਭੰਡਾਲ ਜੀ, ਬਿੰਦਾ ਸਾਡਾ ਵੀਰ ਚੱਕ ਢੱਡੀ, ਨੇਕਾ ਨਕੋਦਰੀਆ ਤੇ ਬਲਵੀਰ ਸਿੰਘ ਜੀ ਬੈਂਸ, ਪ੍ਰਿੰਸ ਰੁਖਵ ਮਾਨਕਾ ਘੁੰਮਣਾ ਵਾਲੇ ਸੁਖਵਿੰਦਰ ਸਿੰਘ ਜੀ ਬਿੱਲੂ, ਇੰਦਰਜੀਤ ਲਾਲੀ, ਉਹਨਾਂ ਨੇ ਵੱਡੇ ਮਾਣ ਕੀਤੇ ਐ। ਉਹਨਾਂ ਵੀਰਾਂ ਦਾ ਮੇਰੇ ਵੱਲੋਂ ਸਪੈਸ਼ਲ ਜਿਹੜਾ ਧੰਨਵਾਦ। ਆਪਾਂ ਬੇਨਤੀ ਕਰਾਂਗੇ ਗਰਾਊਂਡ ਕਲੀਅਰ ਕਰ ਦਿਓ।
ਜਲਦੀ ਦੇ ਨਾਲ ਗਰਾਊਂਡ ਕਲੀਅਰ ਕਰਕੇ ਮੈਚ ਦੀ ਫਿਰ ਆਪਾਂ ਸ਼ੁਰੂਆਤ ਕਰੀਏ, ਕਿਉਂਕਿ ਅੱਜ ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹੋਈਆਂ। ਐਬਸਫੋਰਡ ਦਾ ਇੰਡੋਰ ਸਟੇਡੀਅਮ ਖਚਾ ਖਚ ਭਰਿਆ ਹੋਇਆ ਹੈ। ਦੁਨੀਆ ਵੱਡੀ ਤਾਦਾਦ ਦੇ ਵਿੱਚ ਅੱਜ ਦੇ ਇਸ ਫਾਈਨਲ ਮੈਚ ਦਾ ਆਨੰਦ ਮਾਣਨ ਲਈ ਪੁੱਜੀ ਹੋਈ ਹੈ। ਉਨੱਤੀ ਸਤੰਬਰ ਜਿਹੜੀ ਸੈਕਰਾਮੈਂਟੋ ਦੇ ਵਿੱਚ ਕਿੰਗ ਸਪੋਰਟਸ ਕਲੱਬ ਦੇ ਸਾਡੇ ਸੁਖੀ ਸੇਖੋਂ ਤੇ ਕਿੰਦੂ ਰਮੋਦੀ ਬੂਟੇ ਹੋਣੀ ਵੱਡਾ ਟੂਰਨਾਮੈਂਟ ਕਰਾ ਰਹੇ ਆ। ਸੱਤ ਅਕਤੂਬਰ ਜਿਹੜੀ ਧੀਰਾ ਨਿੱਜਰ, ਬਿੱਟੂ ਬਰਿਆਣਾ, ਹੈਪੀ ਬਰਿਆਣਾ ਤੇ ਬਿੱਟੂ ਰੰਧਾਵਾ ਸਾਡਾ ਵੀਰ ਸੈਕਰਾਮੈਂਟੋ ਦੇ ਵੱਡੇ ਕਬੱਡੀ ਕੱਪ ਲਈ, ਪਰ ਚੌਦਾਂ ਅਕਤੂਬਰ ਫਿਲਾਡੈਲਫੀਆ ਦੇ ਵਿੱਚ ਵੱਡਾ ਟੂਰਨਾਮੈਂਟ ਹੋਵੇਗਾ।
ਸੁਰਜੀਤ, ਇੱਕ ਨਨਕਾਣਾ ਸਾਹਿਬ ਦੇ ਵਿੱਚ ਮਾਰਚ ਦਸ ਦੋ ਹਜ਼ਾਰ ਉੱਨੀ ਨੂੰ ਟੂਰਨਾਮੈਂਟ ਹੋਵੇਗਾ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁੱਕੇ ਮਿਰਗਾਵਲੀ ਬੰਨੀ ਜਾਏ ਨਾ ਧੀਰ ਧਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਨ ਥਾਪਨ ਸੋਆ। ਸੋ ਮਾਰਚ ਦਸ ਦੋ ਹਜ਼ਾਰ ਉੱਨੀ ਇਹ ਹੈ ਨਨਕਾਣਾ ਸਾਹਿਬ ਦੀ ਪਵਿੱਤਰ, ਬਾਬਾ ਸਾਤੋਂ ਖੋਹ ਲਿਆ ਤੇਰਾ ਨਨਕਾਣਾ ਹੈ। ਸੋ ਆਓ ਇਧਰਲੇ ਪਾਸੇ, ਇਹ ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਇਹ ਪੰਜਾਬ ਵੀ ਮੇਰਾ ਏ, ਉਹ ਪੰਜਾਬ ਵੀ ਮੇਰਾ ਏ। ਹਾੜਾ ਜਿਸਮ ਮੇਰੇ ਦੇ ਦੋਵੇਂ ਟੁਕੜੇ ਜੋੜ ਦਿਓ, ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ।
ਸਰਹੱਦਾਂ ਤੋੜ ਦਿਓ।
ਆ ਬਈ ਸੁਰਜੀਤ ਕਕਰਾਲੀ ਵਾਲੇ, ਕਰ ਵੀ ਗੱਲ ਮਾਈਕ ਤੇ।
ਵਾਗੇ ਦੀਏ ਸਰਹੱਦੇ, ਵਾਗੇ ਦੀਏ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਲੱਗਣ ਫੁੱਲ ਗੁਲਾਬ ਦੇ ਤੇਰੇ ਦੋਨੋਂ ਪਾਸੇ ਵਸਦੇ ਅੜੀਏ ਪੁੱਤ ਪੰਜਾਬ ਦੇ, ਤੇਰੇ ਦੋਨੋਂ ਪਾਸੇ ਵਸਦੇ ਅੜੀਏ ਪੁੱਤ ਪੰਜਾਬ ਦੇ।
ਤੇਰੇ ਦੋਨੋਂ ਪਾਸੇ ਵਸਦੇ।
ਆਜ਼ਾਦ ਐਬਸਫੋਰਡ Richmond United Tiger kabaddi club, ਆਜ਼ਾਦ ਐਬਸਫੋਰਡ ਦੇ ਦਾਰਾ ਔਜਲਾ, ਉਹਨਾਂ ਦੇ ਨਾਲ ਸੱਤਾ ਮਠੱਡਾ ਇੰਗਲੈਂਡ ਤੋਂ ਉਹਨਾਂ ਦੇ ਸਹਿਯੋਗੀ ਹੈ। ਲਖਵੀਰ ਸਿੰਘ ਜੀ ਔਜਲਾ ਅਲਵਾਟਾ ਪੰਜਾਬੀ ਸਪੋਰਟਸ ਕਲੱਬ, ਜੁਗਰਾਜ ਮਾਲੇ ਉਹਨਾਂ ਦਾ, ਪਾਲ ਬੂਪਾ ਰਾਏ ਭਿੰਦਾ ਪ੍ਰਧਾਨ। ਹਾਂਜੀ ਪੱਡਾ ਸਾਹਿਬ, ਉਹਨਾਂ ਦੇ ਨਾਲ ਜਿੱਥੇ ਅਮਰਿੰਦਰ ਸ਼ੇਰਗਿੱਲ, ਨੇਕਾ ਨਕੋਦਰੀਆ, ਬਿੰਦਾ ਢੱਡੇ, ਪਾਲ ਢੱਡੇ ਸਪਾਂਸਰ ਦੇ ਨਾਲ ਮਨਜੀਤ ਸਿੰਘ ਜੀ ਸਿੱਧੂ ਧੂਰਕੋਟ ਵਾਲੇ, ਜੈਲੇ ਉਹਨਾਂ ਦੇ ਪੇਂਡੂ, ਚੈਨੇ ਉਹਨਾਂ ਦੇ ਪੇਂਡੂ, ਹਰਵਿੰਦਰ ਸਿੰਘ ਕਾਲਾ, ਬਲਰਾਜ ਸੰਘੇ ਉਹਨਾਂ ਦੀ ਤੇ ਭਿੰਦੇ ਔਜਲੇ ਉਹਨਾਂ ਦੀ ਤੇ ਸੁਖਜੀਤ ਖਹਿਰੇ ਉਹਨਾਂ ਦੀ ਟੀਮ ਹੈ ਤੇ ਨਾਲ ਇੰਦਰਜੀਤ ਲਾਲੀ ਉਹਨਾਂ ਦਾ, ਸਾਬੀ ਕੁੰਨਰ ਕੋਟ ਗੰਗੂ ਰਾਏ ਤੇ ਬਿੱਕਰ ਸਿੰਘ ਜੀ ਸਾਡੇ ਨਿਊਯਾਰਕ ਪੇਂਟਿੰਗ, ਰਵੀ ਗੋਂਦਪੁਰ ਤੇ ਕਾਲਾ ਸਾਡਾ ਵੀਰ ਜਲਾਲਪੁਰੀਆ, ਰਵੀ ਗੋਂਦਪੁਰ ਤੇ ਰਾਣਾ ਗੋਂਦਪੁਰ ਜਲਾਲਪੁਰੀਆ ਪਾਲਾ ਜਿੰਨੇ ਜੱਫੇ ਲਾਓ ਪੰਜਾਹ ਡਾਲਰ ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ।
ਪਲੀਜ਼।
ਵੱਡਾ ਧੰਨਵਾਦ। ਬਾਅਦ ਚ ਲਿਖਾਂਗੇ ਜਦੋਂ ਪੈਸੇ ਬਣ ਜਾਣਗੇ। ਆ ਲਿਖਿਓ।
ਸੋ ਬਹੁਤ ਹੀ ਸ਼ਾਨਦਾਰ ਮੈਚ ਹੈ। ਅਪੀਲ ਹੈ ਕਿ ਤਿੰਨੇ ਰੈਫਰੀ ਸਹਿਬਾਨ ਜਿਹੜੇ ਵਲੰਟੀਅਰ ਸੇਵਾ ਕਰ ਰਹੇ ਹੈ, ਆਪਾਂ ਇਹ ਆਪਣੇ ਸਮੇਂ ਦੇ ਮਹਾਰਥੀ ਰਹੇ ਨੇ, ਸੋ ਬਹੁਤ ਵੱਡੇ ਖਿਡਾਰੀ ਰਹੇ ਨੇ। ਸੋ ਅਸੀਂ ਇਹਨਾਂ ਦਾ ਵੀਸੀ ਯੂਨਾਈਟਿਡ ਕਬੱਡੀ ਫੈਡਰੇਸ਼ਨ ਵੱਲੋਂ ਤੇ ਸਾਰੀ ਸੰਗਤ ਵੱਲੋਂ, ਖਿਡਾਰੀਆਂ ਵੱਲੋਂ ਧੰਨਵਾਦ ਕਰਦੇ ਹਾਂ। ਇਧਰ ਅਰਸ਼ ਚੋਲਾ ਸਾਹਿਬ ਦਾ ਹਲਕੀ ਹਲਕੀ ਵਾਰਮਿੰਗ ਅਪ ਕਰ ਰਿਹਾ। ਆਓ ਸਾਹਮਣੇ ਵੇਖਦੇ ਵੀ ਬਲਜੀਤ ਸਿੰਘ ਥੋੜੀ ਥੋੜੀ ਧੌਣ ਨੂੰ ਖੱਬੇ ਪਾਸੇ ਸੱਜੇ ਪਾਸੇ ਕਰ ਰਿਹਾ। ਰਾਜੂ ਕੋਟਲੇ ਭੜੀ ਵਾਲਾ। ਮਨਜੋਤ ਗਿੱਲ ਆ ਰਿਹਾ, ਜਾ ਰਿਹਾ ਔਰ ਪਲੈਨਿੰਗ ਆਪਣੀ ਆਪਣੀ ਖਿਡਾਰੀਆਂ ਦੀ ਹੁੰਦੀ ਹੈ। ਰੇਡ ਹੀਰਾ ਬੱਟ ਤਿਆਰ ਹੈ। ਇਹ ਗੁਲਾਮ ਅੱਬਾਸ ਬੱਟ ਦਾ ਪਿਆਰਾ ਭਾਂਜਾ, ਮੇਜਰ ਗਾਖਲ ਦਾ ਭਾਂਜਾ, ਤੀਰਥ ਗਾਖਲ ਕਿਵੇਂ ਹੋ ਸਕਦਾ, ਨਾਨਕੀ ਰਹਿੰਦਾ ਹੋ ਗਿਆ।
ਹਾਂਜੀ ਹਾਂਜੀ ਦਰਸ਼ਕ ਵੀਰਿਓ, ਜੇ ਟੂਰਨਾਮੈਂਟ ਦਾ ਆਨੰਦ ਆਉਂਦਾ ਇੱਕ ਵਾਰ ਤਾੜੀ ਜ਼ੋਰਦਾਰ ਮਾਰ ਕੇ ਦੱਸ ਦਿਓ।
ਅਰੇ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੋ ਜੈਕਾਰਾ ਬੁਲਾਵੇ ਵਾਹਿਗੁਰੂ ਦੇ ਮਨ ਨੂੰ ਪਾਵੇ, ਨਿਹਾਲ ਹੋ ਜਾਵੇ, ਬਾਬੇ ਦੀਆਂ ਖੁਸ਼ੀਆਂ ਪਾਵੇ। ਸਤਿ ਸ੍ਰੀ ਅਕਾਲ।
ਲਓ ਰੇਡ ਮੈਦਾਨ ਦੇ ਵਿੱਚ ਫਿਰ ਪੈਣ ਜਾ ਰਹੀ ਹੈ। ਲਾਲਾ ਅਬਾਦੁੱਲਾ ਸਮੀ, ਲਾਲਾ ਅਬਾਦੁੱਲਾ ਕੰਬੋ ਰੇਡ ਪਾਉਣ ਦੀ ਤਿਆਰੀ ਦੇ ਵਿੱਚ ਹੈ।
ਵਾਹ ਹੀਰਿਆ, ਬੱਲੇ ਜੋਧੇ, ਬੱਲੇ ਸਰਜੀਤ ਸਿੰਘ।
ਸੱਤ ਵੀਰ ਸੱਤ ਵੀਰ ਕਬੱਡੀ ਖੇਡਦੇ ਪ੍ਰੋਫੈਸਰ ਸਾਹਿਬ ਤੇ ਸੱਤਾਂ ਦੇ ਨਾਂ ਕਬੱਡੀ ਦੇ ਵਿੱਚ ਮਸ਼ਹੂਰ ਹੈ। ਲਓ ਗੁਰਦਿੱਤਾ ਕਿਸ਼ਨਗੜੀਆ, ਗੁਰਦਿੱਤੇ ਤੇ ਲਾਲੇ ਦੇ ਦਰਮਿਆਨ ਮੁਕਾਬਲਾ ਡੀ ਦੇ ਦਰਮਿਆਨ ਹੈ, ਪਰ ਪੁਆਇੰਟ ਲਾਲਾ ਅਬਾਦੁੱਲਾ ਆਪਣੀ ਟੀਮ ਦੇ ਸੇ ਜੋੜ ਗਿਆ ਹੈ।
ਫਿਰ dream liner of kabaddi, dream of kabaddi, dream of kabaddi, kabaddi का सुपना है जे जे कबड्डी का सुपना है। बात ए मुखालफ से ना तू डर ए उकाब, जे तो चलती है तुझे ऊंचा उड़ाने के लिए, जे तो चलती है तुझे ऊंचा उड़ाने के लिए। सुरजीत सिंह फिर हीरा।
ਲਓ ਹੀਰੇ ਬੱਟ ਦੀ ਰੇਡ ਫਿਰ ਮੈਦਾਨ ਦੇ ਵਿੱਚ ਪੈ ਰਹੀ ਹੈ ਕਿ ਬੇਰ ਬੇਰ ਕੇ ਕੌਡੀਆਂ ਪਾਉਂਦਾ, ਟੌਪ ਦੇ ਜਾਫੀਆਂ ਦੇ ਹੱਥ ਨਹੀਂ ਆਉਂਦਾ, ਲੰਗੇ ਆਣੀਆਂ ਰਾਣੀਆਂ ਕਰਦਾ ਸਿਫਤਾਂ ਤਾਂ ਮਿੱਤਰੋ, ਹੀਰੇ ਬੱਟ ਦਾ ਚੱਲਦਾ ਗਰਾਊਂਡਾਂ 'ਚ ਨਾ ਮਿੱਤਰੋ, ਨਾ ਚੱਲਦਾ ਗੁਰਦਿੱਤੇ ਦਾ ਵੀ ਹੀਰੇ ਦਾ ਵੀ। ਲਓ ਟੱਕਰ ਜ਼ੋਰਦਾਰ ਜ਼ੋਰਦਾਰ ਟੱਕਰ ਦੇ ਦਰਮਿਆਨ, ਓ ਵਾਹ,
ਏ ਓ ਮਾਈ ਗॉड, ਆ ਸੁੱਟਿਆ ਉਲਾਰ ਕੇ ਮੁੰਡੇ ਨੇ। ਕਿੰਨੀ ਜਾਨ ਹੋਵੇਗੀ ਮੱਖਣ, ਕਿੰਨੀ ਕੁ ਜਾਨ ਹੋਵੇਗੀ? ਕਹਿੰਦਾ ਬੱਬਰ ਸ਼ੇਰ ਜਿੰਨੀ ਜਾਨ ਹੈ ਮੁੰਡੇ ਵਿੱਚ। ਮੈਂ ਕਿਹਾ ਗੁਰਾਂ ਦਿੱਤੇ ਵਿੱਚ ਵੀ ਬੱਬਰ ਸ਼ੇਰ ਹੈ ਤੇ ਬੱਬਰ ਸ਼ੇਰ ਨੇ ਘਟਾਉਣਾ ਹੀ ਹੁੰਦਾ ਹੈ, ਉਹਨੂੰ ਇਲਾਕਾ ਉਹਦਾ ਛੱਡਣਾ ਹੀ ਪੈਂਦਾ। ਲਓ ਵੇਖੋ ਸੁਰਜੀਤ ਸਿੰਘ, ਚੱਕ ਬਈ ਮਾਈਕ, ਕਰ ਗੱਲ। ਸਾਹਮਣੇ ਵੇਖ ਦਲਵੀਰ ਮਨਾਣੇ ਵਾਲਾ, ਤੇਰੇ ਖਾਸ ਇਲਾਕੇ ਦਾ ਬੰਦਾ।
ਕਿਆ ਬਾਤ ਹੈ। ਪ੍ਰੋਫੈਸਰ ਸਾਹਿਬ ਵੀ ਕਹਿੰਦੇ ਚੰਡੀਗੜ੍ਹ ਦੇ ਉਣਾਸੀ ਸੈਕਟਰ ਦੇ ਵਿੱਚ ਕੋਠੀ ਪਾਈ ਹੈ ਪ੍ਰੋਫੈਸਰ ਸਾਹਿਬ ਉਹਨਾਂ ਨੇ ਵੀ। ਲਓ ਉਸੇ ਇਲਾਕੇ ਦਾ ਖਿਡਾਰੀ ਇਸ ਸਮੇਂ ਮਨਾਣੇ ਪਿੰਡ ਦਾ ਦਲਵੀਰ ਰੇਡ ਪਾ ਰਿਹਾ ਤੇ ਉਧਰਲੇ ਪਾਸੇ ਆਓ ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ ਤਕੜਾ ਜੱਫਾ।
ਓ
ਹੈਪੀ ਆਦਮਵਾਲ ਤੇ ਨਿਦਰ ਆਦਮਵਾਲ। ਐਲਾਨ ਕਰ ਦਿੱਤਾ ਸ਼ਨੀ ਆਦਮਵਾਲ ਜਿੰਨੇ ਜਫੇ ਲਾਊ, ਮਾਨੇ ਰੂਮੀ ਉਹਨਾਂ ਵੱਲੋਂ ਸੌ ਸੌ ਡਾਲਰ। ਲਾਓ ਦੁੱਲੇ ਦੀ ਰੇਡ, ਦੁੱਲੇ ਦੀ ਰੇਡ ਤੇ ਵੇਖੋ ਸਾਹਮਣੇ ਨੌਜਵਾਨ ਅਰਸ਼ ਚੋਲਾ ਸਾਹਿਬ ਦਾ।
ਅਰਸ਼ ਅਰਸ਼ ਏ ਅਰਸ਼, ਜਦੋਂ ਪ੍ਰਮਾਤਮਾ ਅਸਮਾਨ ਦੇ ਵਿੱਚ ਗੁੱਡੀ ਚੜਾਉਂਦਾ ਹੈ ਨਾ, ਬੰਦਾ ਧਰਤੀ ਦੇ ਨੇੜੇ ਹੁੰਦਾ ਜਾਵੇ। ਸੋ ਆਓ ਇਹਨਾਂ ਦੀ ਗੁੱਡੀ ਚੜੀ ਆ, ਪ੍ਰਮਾਤਮਾ ਸੌ ਸੌ ਸੁੱਖਾ ਰੱਖੇ। ਸੁਰਜੀਤ ਸਿੰਘ, ਓ ਮੁੰਡਾ ਦੂਰ ਦੇਖਦਾ ਕੌਣ ਹੈ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਐ। ਅਸੀਂ ਪੱਕੇ ਖੂਹ ਦੀ ਮੌਣ ਹੁੰਦੇ ਆ, ਸਾਨੂੰ ਦੱਸਣਾ ਨਹੀਂ ਪੈਂਦਾ। ਲਓ ਅੱਜ ਦੇਖੋ ਮਾਮਾ ਦੇ ਬਲੀ ਸੁਖਿਆ ਸੁਖਿਆ ਓਵੇ ਹੂੰ ਬਈ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਏ ਏ ਏ ਓ ਓ ਓ ਓ ਫਰਿਆਦ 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 ਫਰਿਆਦ।
ਏ
ਦੋ ਹਜ਼ਾਰ ਸੋਲਾਂ ਕੈਨੇਡਾ ਦੇ
ਏ ਇਹ ਮੇਰੇ ਪੰਜਾਬੀ ਵੀਰੋ,
ਕੈਨੇਡਾ ਕਬੱਡੀ ਕੱਪ ਦਾ ਬੈਸਟ ਜਾਫੀ ਜੋਤੀ ਸਮਰਾ, ਜੰਗ ਕਬੱਡੀ ਕਲੱਬ ਟੋਰਾਂਟੋ, ਸ਼ਨੀ ਗਰੇਵਾਲ ਸੌ ਡਾਲਰ। ਜੋਤੀ ਜੀ, ਮਾਇਆ ਪਲੀਜ਼ ਨਾਲ ਦੀ ਨਾਲ ਮਾਇਆ, ਫਿਰ ਬਾਅਦ ਚ ਘਟ ਜੂ, ਸਾਨੂੰ ਦੇਣੇ ਔਖੇ ਹੋ ਜਾਣੇ ਐ।
ਇਹ ਸ਼ਕਰਪੁਰੀਆ dream liner of Kabaddi once again on attack.
ਲਾਓ ਦੁੱਲੇ the raid.
Dream liner of kabaddi. ਦੁੱਲਿਆ ਦੁੱਲਿਆ ਦੁੱਲਿਆ, ਦੇਖ ਸਾਹਮਣੇ ਲੱਖੇ ਦੀ ਬਾਂਹ ਖੜੀ ਹੈ, ਸੱਚੀ ਬੋਲੀ। ਆਹ ਵੇਖੋ ਸਾਹਮਣੇ ਦੁੱਲਾ, ਵਾਹ ਦੁੱਲਿਆ। हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा है। ਆਓ ਵੇਖੋ ਸਾਹਮਣੇ ਚਮਨ ਦਾ ਹੀਰਾ ਕਬੱਡੀ ਪਾਉਂਦਾ ਹੋਇਆ, ਫਿਰ ਪੰਗਾ ਲੱਕੀ ਗੁਰਾਂ ਵਾਲੀ।
ਹੀਰਾ ਹੀਰਾ ਬੱਟ, ਹੀਰੇ ਦੀ ਰੇਡ ਆ ਤੇ ਗੁਰਦਿੱਤਾ ਕਿਸ਼ਨਗੜੀਆ। ਲਓ ਗੁਰਦਿੱਤੇ ਤੇ ਹੀਰੇ ਦੇ ਦਰਮਿਆਨ ਲੱਗੇ ਹੋਏ ਜ਼ੋਰ ਦੇ ਵਿੱਚ।
ਗੁਰਾਂ ਦਿੱਤਾ, ਗੁਰਾਂ ਦਿੱਤਾ।